ਪੰਜਾਬ ਸਰਕਾਰ ਦੀ ਮੁਹਮਮ ਯੁੱਧ ਨਸ਼ਿਆਂ ਵਿਰੋਧ ਲੜੀ ਦੇ ਤਹਿਤ ਅੱਜ ਚੜ੍ਹਦੀ ਸਵੇਰ ਲੁਧਿਆਣਾ ਪੁਲਿਸ ਨੂੰ ਮਿਲੀ ਵੱਡੀ ਸਫਲਤਾ ਡੀਸੀਪੀ ਹਰਪਾਲ ਸਿੰਘ ਦੇ ਮੁਤਾਬਕ ਸਰਕਾਰ ਦੀ ਮੁਹਮਮ ਯੁੱਧ ਨਸ਼ਿਆਂ ਵਿਰੋਧ ਤਹਿਤ ਮਾਰਚ ਮਹੀਨੇ ਤੋਂ ਹੀ ਜਿੱਥੇ ਪੂਰੇ ਪੰਜਾਬ ਭਰ ਦੇ ਵਿੱਚ ਲਗਾਤਾਰ ਰੇਡਾਂ ਕੀਤੀਆਂ ਜਾ ਰਹੀਆਂ ਸੀ ਉੱਥੇ ਹੀ ਅੱਜ ਚੜ੍ਹਦੀ ਸਵੇਰ ਲੁਧਿਆਣਾ ਦੇ ਡੁਗਰੀ ਇਲਾਕੇ ਦੇ ਵਿੱਚ ਪੁਲਿਸ ਨੇ ਮਹਿਜ਼ 15 ਮਿੰਟ ਪਹਿਲਾਂ ਇੱਕ ਨਵੀਂ ਨੀਤੀ ਅਪਣਾਉਂਦਿਆਂ ਹੋਇਆਂ ਰੇਡ ਮਾਰੀ ਜਿੱਦਾਂ ਹੀ ਸਵੇਰੇ ਚੜੀ ਨਾਕਾ ਲਗਾ ਕੇ ਉਹਨਾਂ ਨੇ ਸਿਵਲ ਕੱਪੜਿਆਂ ਦੇ ਵਿੱਚ ਕੁਝ ਸ਼ੱਕੀ ਵਿਅਕਤੀਆਂ ਨੂੰ ਰੋਕਿਆ ਉਹਨਾਂ ਦੇ ਮੁਤਾਬਕ 12 ਤੋਂ 15 ਬੰਦਿਆਂ ਦੀ ਜਦੋਂ ਤਲਾਸ਼ੀ ਲਈਤੀ ਗਈ ਤਾਂ ਉਹਨਾਂ ਦੇ ਵਿੱਚੋਂ 7 ਤੋਂ 8 ਬੰਦਿਆਂ ਨਾਲ ਕੋਲੋਂ ਇਤਰਾਜ਼ਯੋਗ ਸਮਗਰੀ ਹੈ ਜਿਹੜੀ ਬਰਾਮਦ ਹੋਈ ਹੈ ਉਹਨਾਂ ਨੇ ਇਹ ਵੀ ਦੱਸਿਆ ਕਿ ਇਸ ਦੀ ਜਾਣਕਾਰੀ ਤੁਹਾਨੂੰ ਬਾਅਦ ਵਿੱਚ ਜ਼ਰੂਰ ਸਾਂਝੀ ਕੀਤੀ ਜਾਵੇਗੀ ਪਰ ਇਹ ਦੱਸ દਈਏ ਕਿ ਵੱਡੀ ਤਦਾਦ ਦੇ ਵਿੱਚ ਪੁਲਿਸ ਨੂੰ ਚਿੱਟਾ ਨਸ਼ੀਲੀਆਂ ਗੋਲੀਆਂ ਅਤੇ ਹੋਰ ਇਤਰਾਜ਼ਯੋਗ ਸਮਾਨ ਬਰਾਮਦ ਹੋਇਆ ਹੈ ਉਹਨਾਂ ਨੇ ਇਹ ਵੀ ਦੱਸਿਆ ਕਿ ਲੋਕ ਖੁਦ ਆਪ ਮੋਰੇ ਹੋ ਕੇ ਆ ਰਹੇ ਅਤੇ ਸਾਨੂੰ ਸੂਚਨਾ ਦੇ ਰਹੇ ਹਨ ਜਿਨ੍ਹਾਂ ਨੇ ਆਧਾਰ ਤੇ ਉੱਤੇ ਅਸੀਂ ਲਗਾਤਾਰ ਰੇਡਾਂ ਕਰ ਰਹੇ ਹਾਂ ਅਤੇ ਰੇਡਾਂ ਦੇ ਵਿੱਚ ਸਫਲਤਾ ਹੈ ਜਿਹੜੀ ਹਾਸਲ ਹੁੰਦੀ ਪਈ ਹੈ ਸੋ ਲੁਧਿਆਣਾ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ ਅੱਜ ਜੋ ਸਾਡਾ ਜੁੱਤ ਨਸ਼ਾ ਵਿਰੁੱਧ ਮਹੀਨੇ ਤੋਂ ਚੱਲੀ ਸੀ ਤੇ ਉਸ ਦੇ ਚੱਲਣ ਦੇ ਦੌਰਾਨ ਅੱਜ ਨਸ਼ਾ ਮੁਕਤ ਪੰਜਾਬ ਵੱਲ ਨੂੰ ਜਾਂਦੇ ਹੋਏ ਸੀ ਸ਼੍ਰੀ ਸੁਪਨ ਸ਼ਰਮਾ ਜੀ ਆਈ ਪੀਐਸ ਕੋਸਮਪੀ ਨਰ ਲੁਧਿਆਣਾ ਜੀ ਦੇ ਦਿਸ਼ਾ ਨਿਰਦੇਸ਼ਾਂ ਥੱਲੇ ਕਾਸੋ ਆਪਰੇਸ਼ਨ ਕੀਤਾ ਗਿਆ ਜਿਸ ਵਿੱਚ ਥੋੜੀ ਜੀ ਅੱਜ ਅਸੀਂ ਇਸ ਆਪਰੇਸ਼ਨ ਨੂੰ ਬਲੱਖਮ ਤਰੀਕੇ ਨਾਲ ਕਰਦੇ ਹੋਏ ਅੱਜ ਅਸੀਂ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਇਸ ਵਿੱਚ ਅੱਜ ਪਰ ਇਨਸਟਰਕਸ਼ਨ ਆਫ ਸੀਪੀ ਸਰ ਕਿ ਅਸੀਂ ਇਹਨੂੰ 15 ਦਿਨਾਂ ਤੋਂ ਪਹਿਲਾਂ ਅਸੀਂ ਇਸ ਦੀ ਤਿਆਰੀ ਕੀਤੀ ਫਿਰ ਇਹਨੂੰ ਮੰਮੀ ਇੱਕ ਨੀਤੀ ਪਣਾਉਂਦੇ ਹਾਂ अर्ਲੀ ਇਨ ਦਾ ਮਾਰਨਿੰਗ ਅਸੀਂ ਨਾਕੇ ਲਾਏ ਨਾਕੇ ਲਾਉਣ ਤੋਂ ਬਾਅਦ ਜਿਉਂ ਪਛਾਣਨਾ ਹੋਇਆ ਫਿਰ ਅਸੀਂ ਟਾਰਗੇਟ ਕੀਤੇ ਜਿਹੜੇ ਬੰਦੇ ਸੀ ਉਹਨਾਂ ਤੇ ਸਿਵਲ ਕਪੜਿਆਂ ਦੇ ਬੰਦੇ ਲਾਏ ਉਹਨਾਂ ਦੇਖਿਆ ਵੀ ਕਿਸ ਟਾਈਮੇ ਨਸ਼ਾ ਲੈਂਦੇ ਨੇ ਜਾਂ ਕਿਸ ਟਮ ਵੇਚਣਾ ਆਉਂਦੇ ਨੇ ਤੇ ਇਹ ਅਸੀਂ ਜ਼ੋਨ 2 ਦੇ ਏਰੀਆਜ਼ ਸਾਊਥ ਆ ਸਬਡਿਵੀਜ਼ਨ ਏਰੀਆਜ਼ ਕਾਰਵਾਈ ਕੀਤੀ ਆ ਤੇ ਇਸ ਮਿਹਨ ਦੇ ਦਰਾਂ ਜਿਹੜੀ ਸਾਨੂੰ ਕਾਫੀ ਵੱਡੀ ਕਾਮਯਾਬੀ ਮਿਲਿਆ ਇਸ ਤਰ੍ਹਾਂ ਅਸੀਂ ਤਕਰੀਬਨ 10-12 ਬੰਦੇ ਫੜੇ ਜੀ ਤੇ ਜਿਨ੍ਹਾਂ ਦੇ ਵਿੱਚੋਂ ਅੱਠਾਂ ਦੇ ਕੋਲ ਸਾਨੂੰ ਸੱਤ ਬੰਦਿਆਂ ਕੋਲ ਰਿਕਵਰੀ ਹੋਈ ਜੀ ਤੇ ਉਹਨਾਂ ਦੇ ਬੁੱਧ ਅਸੀਂ ਫੇਰ ਰਜਿਸਟਰ ਕਰ ਰਹੇ ਹਾਂ ਤੇ ਜਿਹੜੀ ਰਿਕਵਰੀ ਦੀ ਜਿਹੜੀ ਹੈਗੀ ਆ ਤੁਹਾਨੂੰ ਡਿਟੇਲ ਮੁਕਾਦਮਿਆਂ ਦੀ ਉਹ ਬਾਅਦ ਚ ਦਿੱਤੀ ਜਾਊਗੀ ਸੋ ਇਹਦੇ ਵਿੱਚ ਦੂਜੀ ਵੱਡੀ ਗੱਲ ਇਹ ਹੋਈ ਕਿ ਲੋਕ ਬਹੁਤ ਵਾਰ ਖੁਦ ਸਾਹਮਣੇ ਆ ਰਹੇ ਨੇ ਆ ਕੇ ਸਾਨੂੰ ਇਨਫੋਰਮੇਸ਼ਨ ਦੇ ਰਹੇ ਨੇ ਤੇ ਮੈਂ ਉਥੋਂ ਦੇ ਡੀਸੀਪੀ ਸਰਮਨ ਕਰਨ ਵੀਰ ਜੀ ਐਂਡ ਏਸੀਪੀ ਸਹਿਵਾਨ ਦੋਨੋਂ ਤੇ ਉਹਨਾਂ ਨੇ ਜਿਸ ਤਰੀਕੇ ਨਾਲ ਜਾਰ ਕਾਰਵਾਈ ਕੀਤੀ ਹੈ ਉਹ ਬਹੁਤ ਵਧੀਆ ਬਹੁਬੀ ਸੀਕ੍ਰੀਟ ਰੱਖ ਕੇ ਤੇ ਅਸੀਂ ਮਿਸ਼ਨ ਨੂੰ ਪੂਰਾ ਕੀਤਾ ਵੈਸੇ ਵੀ ਲੋਕ ਸਾਡੇ ਤੱਕ ਵੀ ਅਪਰੋਚ ਕਰਦੇ ਨੇ ਤੇ ਤੁਹਾਡੇ ਮਾਧਿਅਮ ਨਾਲ ਹੀ ਮੈਂ ਬਾਕੀ ਵੀ ਇਹ ਇਹ ਅਪੀਲ ਕਰਦਾ ਲੋਕਾਂ ਨੂੰ ਕਿ ਜੇ ਕੋਈ ਤੁਹਾਡੇ ਕੋਈ ਇਨਫੋਰਮੇਸ਼ਨ ਆਉਂਦੀ ਹੈ ਇਸ ਨਸ਼ੇ ਦੀ ਕੋਈ ਵੇਚਦਾ ਹੈ ਈਵਨ ਕੋਈ ਬੱਚਾ ਖਾਂਦਾ ਵੀ ਹੈ ਤੇ ਉਹ ਵੀ ਸਾਨੂੰ ਦੇਣ ਤਾਂ ਕਿ ਉਹਦੇ ਤੇ ਕਾਰਵਾਈ ਕਰੀਏ ਇਹ ਵੀ ਇਨਸ਼ੋਰ ਕਰਦੇ ਆ ਕਿ ਉਹ ਜਿਹੜਾ ਇਨਫੋਰਮੇਸ਼ਨ ਦੇਣ ਵਾਲਾ ਆਦਮੀ ਹੈ ਉਹਦੀ ਨੌ ਵੀ ਕੁਪਤ ਰੱਖਿਆ ਜਾਊਗਾ ਫਿਰ ਉਹਨੂੰ ਪੂਰੀ ਸੀਕ੍ਰੀਟ ਰੱਖਦੇ ਹੋਏ ਆਪਾਂ ਸਾਰਿਆਂ ਨਾਲ ਰਲ ਮਿਲ ਕੇ ਇਹਨੇ ਸਾਮੁਪਤ ਪੰਜਾਬ ਨੂੰ ਨਾ ਸਰ ਬਾੜੀ ਕਿਹੜੇ ਕਿਹੜੇ ਇਲਾਕੇ ਚ ਹੋਇਆ ਹੈ ਇਹ ਜੀ ACP ਸਾਊਥ ACP ਇੰਡਸਟਰੀ ਏਰੀਆ B ਦੇ ਬਾਕੀ ਥਾਣਿਆਂ ਦੇ ਵਿੱਚ ਪਰਟੀਕੂਲਰ ਏਰੀਆ ਪਰਟੀਕੂਲਰ ਏਰੀਆ ਜਿਹੜਾ ਹੈਗਾ ਸਾਡੀ CRP ਕਲੋਨੀ ਹੈਗੀ ਆ ਅਸੀਂ ਉਹਨੂੰ ਮੇਨ ਟਾਰਗੇਟ ਕੀਤਾ ਸੀ ਬਾਕੀ ਇਹਦਾ ਏਰੀਆ ਕਾਫੀ ਬਰੌਡ ਕੀਤਾ ਹੋਇਆ ਸੀ ਜਿਹਦੇ ਵਿੱਚ ਅਸੀਂ ਨਾਕੇ ਵੀ ਲਾਏ ਸੀ ਤਕਰੀਬਨ ਆ ਸਾਡਾ ਸਿਰੇ ਵਿੱਚ ਨਾਕੇ ਲਾ ਕੇ ਤਕਰੀਬਨ 4-5 ਦੋਸਤ ਦੇ ਕਰੀਬ ਪੁਲਿਸ ਪਰਸਨ ਅੱਛਾ ਸਰ ਕਿਹੜੀ ਚੀਜ਼ ਦੀ ਆਹ ਰਿਕਵਰੀ ਹੋਈ ਐ ਕਿਉਂਕਿ ਰੰਗ ਫਿਕਰ ਤੁਸੀਂ ਕਹਾਂਗੇ ਇਹਦੀ ਬਾਅਦ ਚ ਸ਼ੋਅ ਕੀਤੀ ਜਾਊਗੀ ਇਹ ਮਿਕਸ ਆ ਜੀ ਇਹਦੇ ਵਿੱਚ ਗੋਲੀਆਂ ਵੀ ਨੇ ਚਿੱਟਾ ਵੀ ਐ ਤੇ ਇਹ ਚੀਜ਼ਾਂ ਹਾਂ ਸਾਡਾ ਕਮਰਸ਼ੀਅਲ ਕਨੂੰ ਕੁਆਂਟੀਟੀ ਵੀ ਬਰਾਮਦ ਫੇਰ ਕੀਤੀ ਗਈ ਨਹੀਂ ਤੁਹਾਨੂੰ ਬਾਅਦ ਚ ਡਿਟੇਲ ਦੇਣੇ ਜੋ ਹੈਗੇ ਤੁਸੀਂ ਕਹਿੰਦੇ ਨੇ ਜਦੋਂ ਇਸ ਤਰ੍ਹਾਂ ਤਰ੍ਹਾਂ ਦੀਆਂ ਹੁੰਦੀਆਂ ਨੂੰ ਹੌਲੀ ਹੌਲੀ ਰਿਕਵਰੀ ਕਰਨ ਲਈ گاਹ ਤੋਂ گاਹਾਂ ਚੱਲ ਕੇ ਜਾਏ ਉਹਨਾਂ 2 ਗ੍ਰਾਮ 3 ਗ੍ਰਾਮ ਹੋਵੇ ਉਹਨੂੰ ਬੈਕਵਾਰਡ ਲਿੰਕ ਤੇ ਹੀ ਜਾਵਾਂਗੇ ਹੋਰ ਵੀ ਅਸੀਂ ਕਰਾਂਗੇ ਸਰ ਜਿੰਨੇ ਕੋ ਇਡੈਂਟੀਫਾਈ ਕੀਤੇ ਸੀ ਉਹ ਬੰਦੇ ਫੜੇ ਗਏ ਹੈ। ਦੇਖੋ 100% ਤਾਂ ਕੋਈ ਵੀ ਨਹੀਂ ਹੁੰਦੀ ਲੇਕਿਨ ਅਸੀਂ ਆਪਣੀ ਜਿਹੜੀ ਇਸ ਆਇਡੈਂਟੀਫਾਈ ਕੀਤੇ ਸੀ ਜਾਂ ਅਸੀਂ ਜੋ ਆਪਰੇਸ਼ਨ ਕੀਤਾ ਸੀ ਉਹਦੇ ਵਿੱਚ ਸਾਡਾ 90% ਤੋਂ ਵੱਧ ਸੀ ਅਜਿਹੀ ਕੰਮ ਅਭਿਆਸਿਕ ਸਰ ਸਵੇਰੇ ਕਿੰਨੇ ਵਜੇ ਲੱਗਦੀ ਹੈ ਸਵੇਰੇ ਆਪਲੀਨ ਦਾ ਮਾਰਨਿੰਗ ਤੇ ਸਾਡੇ ਜਿਹੜੇ ਆਪਰੇਸ਼ਨ ਸੀ ਇਹ ਔਨ ਗਰਾਉਂਡ 4:30 ਵਜੇ ਤੋਂ ਸਟਾਰਟ ਹੋ ਗਿਆ ਸੀ ਤੇ ਜਿਹਨੂੰ ਅਸੀਂ तकरीबन 8:30 ਵਜੇ ਤੱਕ ਕੰਕਲੂਡ ਕੀਤਾ। ਇਹ ਆਪਰੇਸ਼ਨ ਰੈਂਡਮਲੀ ਨਹੀਂ ਚੱਲਦਾ ਇਹ ਤਾਂ ਅਚਾਨਕ ਬਿਲਕੁਲ ਰੈਂਡਮਲੀ ਵੀ ਚੱਲਦਾ ਰਹਿੰਦਾ ਤੇ ਜਾਮ ਇੱਕ ਜਿਹੜੇ ਹੈਗਾ ਪਚਾਨਕ ਵਾਲਾ ਵੀ ਤੁਹਾਡੀ ਗੱਲ ਬਿਲਕੁਲ ਸਹੀ ਹੈ ਜਿਹੜੀ ਇਹਦਾ ਸਰਪ੍ਰਾਈਜ਼ ਹੀ ਹੁੰਦੀ ਹੈ ਜੀ ਜੀ ਤੇ ਉਹਦੇ ਤੋਂ ਪਹਿਲਾਂ ਬੜਾ ਵਰਕ ਕੀਤਾ ਵੀ ਕਿਸ ਟਾਈਮ ਵੇਚਣਾ ਆਉਂਦੇ ਨੇ ਕਿੱਥੇ ਖਾਣ ਲੈਂਦਾ ਤੇ ਕਿੱਥੇ ਇਕੱਠੇ ਹੁੰਦੇ ਨੇ ਕਿੱਥੋਂ ਚੱਲਦੇ ਨੇ ਇਹ ਕਈ ਰਸੀਆਂ ਕੁਝ ਜ਼ਿਆਦਾ ਅਸੀਂ ਐਕਸਪੋਜ਼ ਨਹੀਂ ਕਰਾਉਂਦੇ। ਈਡਬਲਯੂਐਸ ਏਰੀਆ ਬਹੁਤ ਮਸ਼ਹੂਰ ਹੈ। ਜੀ ਉਤੇ ਕਹਿੰਦੇ ਕੀ ਕੋਈ ਵੀ ਹੋ ਜਾਣੇ ਟਕਰੇ ਸ਼ਰੀਮ ਪਰ ਚਲੋ ਤੁਸੀਂ ਸਾਡੇ ਧਿਆਨ ਦਿੰਦੇ ਆਂ ਪੈਸੇ ਵੀ ਤੁਸੀਂ ਮੈਨੂੰ ਮਤਲਬ ਮਤਲਿਆਣਾ ਗੱਲ ਕਰ ਲਉ ਬਾਅਦ ਵਿੱਚ ਮੈਂ ਦੱਸ ਦਉ ਬਿਲਕੁਲ ਇੱਕ ਹਰ ਬਾਜੀ ਅਕਸਰ ਇਹ ਹਾਇਰਤ ਹੋਦੀ ਏ ਜਿਵੇਂ ਤੁਸੀਂ ਹੁਣ ਵੀ ਕਿਹਾ ਵਾ ਇਹ ਸ਼ੋਰਟੀ ਹੈ ਕੋਈ ਸੁਣੀ ਨਾ ਕੋਈ ਸੁਣ ਦੇਗਾ ਨਾ ਬਾਹਰ ਨਹੀਂ ਆਏਗਾ ਬਟ ਲੋਕਾਂ ਦੇ ਰੋਜ ਵੀ ਇਸ ਗੱਲ ਦਾ ਉਹ ਵੀ ਅਕਸਰ ਇਹੀ ਹੁੰਦਾ ਵਾ ਹਰ ਅਥਾਰਟੀਸ ਤਾਂ ਕਹਿ ਦਿੰਦੇ ਆ ਪਰ ਜਦੋਂ ਕੋਈ ਪੁਲਿਸ ਨੂੰ ਸੂਚਨਾ ਦਿੰਦਾ ਹੈ ਥਾਣਾ ਲੈਵਲ ਤੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਲੋਕਾਂ ਦੇ ਅਟੈਕ ਵੀ ਹੁੰਦੇ ਆ ਕਈ ਮਾਮਲੇ ਅਜੇ ਪਿੱਛੇ 2-3 ਮਹੀਨੇ ਦੇ 4-5 ਮਾਮਲੇ ਤਾਂ ਸਾਹਮਣੇ ਆਏ ਨੇ ਮੇਰੇ ਕੋ ਮੇਰੇ ਕੋ ਤਕਰੀਬਨ 8-10 ਇਨਫੋਰਮੇਸ਼ਨ ਜਿਹੜੀਆਂ ਮੇਰੇ ਕੋ ਸਿੱਧੀਆਂ ਆ ਪਿਛਲੇ 10-15 ਦਿਨ ਚ ਆਈਆਂ ਨੇ ਉਹਦੇ ਤੇ ਕਾਰਵਾਈ ਕੀਤੀ ਔਰ ਕਨਕਲੂਡ ਵੀ ਹੋਈਆਂ ਨੇ ਕਿਹੜੀ ਪ੍ਰਕਿਰਿਆ ਮੈਂ ਤੁਹਾਡੇ ਇਚਿਤ ਕਰ ਰਿਹਾ ਜੇ ਅਦਰ ਅਦਰ ਅਦਰਵਾਈਜ਼ ਕੀ ਆ ਜੋ ਤੁਸੀਂ ਕਹਿੰਦੇ ਜੇ ਕੋਈ ਇਦਾਂ ਦਾ ਸਾਡੇ ਨੋਟਸ ਆਊਗਾ ਅਸੀਂ ਬਿਲਕੁਲ ਉਹਦੇ ਕਾਰਵਾਈ ਕਰਾਂਗੇ ਜੋ ਬਣਦੀ ਕਾਰਵਾਈ ਆ ਬਿਲਕੁਲ